ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਰੈਸਪੀ ਲੈ ਕੇ ਆਏ ਹਾਂ, ਵੇਸਣ ਦੇ ਲੱਡੂ। ਆਪਾਂ ਨੇ 200 ਗ੍ਰਾਮ ਵੇਸਣ ਲਿਆ, 200 ਗ੍ਰਾਮ ਹੀ ਦੇਸੀ ਘਿਓ ਲਿਆ, ਠੀਕ ਹੈ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਭੁੰਨਾਂਗੇ। ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ ਕਿਉਂਕਿ ਵੇਸਣ ਆ ਜਿਹੜਾ ਇੱਕਦਮ ਘਿਓ ਪੀ ਜਾਂਦਾ ਤੇ ਇੱਕਦਮ ਛੱਡ ਵੀ ਦਿੰਦਾ ਹੈ। ਤੇ ਜੇ ਤੁਹਾਨੂੰ ਇੱਥੇ ਥੋੜ੍ਹਾ ਔਖਾ ਲੱਗਦਾ, ਥੋੜ੍ਹਾ ਘਿਓ ਹੋਰ ਲੈ ਸਕਦੇ ਹੋ, ਵੈਸੇ ਇੰਨਾ ਬਹੁਤ ਹੈ, ਠੀਕ ਹੈ ਜੀ। ਤੇ ਇਹਦੇ 'ਚ ਆਪਾਂ 100 ਗ੍ਰਾਮ ਜਿਹੜੀ ਸੂਜੀ ਪਾਵਾਂਗੇ। ਸੂਜੀ ਇੱਕਦਮ ਨਹੀਂ ਪਾਵਾਂਗੇ, ਆਪਾਂ ਥੋੜ੍ਹੀ ਥੋੜ੍ਹੀ ਕਰਕੇ ਪਾਵਾਂਗੇ, ਜਿਵੇਂ ਜਿਵੇਂ ਆਪਣਾ ਵੇਸਣ ਭੁੱਜ ਜੂਗਾ। ਜਦੋਂ ਇਹ ਜਮਾਂ ਘਿਓ ਛੱਡਣ ਲੱਗ ਗਿਆ ਨਾ, ਦੇਖੋ ਹੁਣ ਤਿੰਨ ਚਾਰ ਵਾਰੀ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਇਹ 'ਚ 100 ਗ੍ਰਾਮ ਜਿਹੜੀ ਸੂਜੀ ਆ ਉਹ ਐਡ ਕਰ ਦੇਵਾਂਗੇ। ਥੋੜ੍ਹੀ ਥੋੜ੍ਹੀ ਕਰਕੇ ਪਾਵਾਂਗੇ, ਇੱਕ ਵਾਰ 'ਚ ਨਹੀਂ ਪਾਉਣੀ। ਦੋ ਤੋਂ ਤਿੰਨ ਵਾਰ, ਤਿੰਨ ਦੇ ਚਾਰ ਵਾਰ ਵੀ ਪਾ ਸਕਦੇ, ਪਰ ਇੱਕ ਵਾਰ ਨਹੀਂ ਪਾਉਣੀ ਗੀ। ਜਿਵੇਂ ਤੁਸੀਂ ਅਲੱਗ-ਅਲੱਗ ਪਾਓਗੇ, ਉਨਾ ਹੀ ਇਹਦਾ ਟੇਸਟ ਆ ਜਿਹੜਾ ਵਧੀਆ ਆਊਗਾ। ਤੇ ਇਹਨਾਂ ਨੂੰ ਹੁਣ ਆਪਾਂ ਭੁੰਨਣਾ, ਕੁਛ ਨਹੀਂ ਕਰਨਾ। 20 ਤੋਂ 25 ਮਿੰਟ ਇਹਨੂੰ ਲੱਗ ਜਾਂਦੇ ਆ ਭੁੰਨਣ ਵਾਸਤੇ, ਜੇ ਆਪਾਂ ਇਹਨੂੰ ਗੈਸ ਨੂੰ ਸਲੋ ਰੱਖ ਕੇ ਬਣਾਉਂਦੇ ਆ ਤਾਂ, ਠੀਕ ਹੈ। ਤੇ ਇਹਨੂੰ ਭੁੰਨਦੇ ਭੁੰਨਦੇ ਮੈਨੂੰ ਕਾਫੀ ਟਾਈਮ ਹੋ ਚੁੱਕਿਆ ਹੈ, 15-20 ਮਿੰਟ, ਤੇ ਵੇਸਣ ਆਪਣਾ ਭੁੱਜ ਗਿਆ। ਗੈਸ ਨੂੰ ਆਪਾਂ ਬੰਦ ਕਰਤਾ, ਇਹਨੂੰ ਹਿਲਾਈ ਜਾਵਾਂਗੇ। ਦੂਜੇ ਪਾਸੇ ਆਪਾਂ ਚਾਸਨੀ ਰੱਖੀ ਆ। 200 ਗ੍ਰਾਮ ਹੀ ਆਪਾਂ ਚੀਨੀ ਲਈ ਆ ਤੇ 100 ਗ੍ਰਾਮ ਵਿੱਚ ਪਾਣੀ ਪਾਵਾਂਗੇ, ਜੇ ਆਪਾਂ ਗ੍ਰਾਮ ਦੇ ਅਕੋਰਡਿੰਗ ਦੇਖੀਏ ਤਾਂ, ਠੀਕ ਹੈ। ਜਾਣੀ ਕਿ ਜਿੰਨੀ ਚੀਨੀ ਲਈ ਉਦੋਂ ਅੱਧਾ ਪਾਣੀ ਪਾਉਣਾ। ਇੱਕ ਤਾਰ ਦੀ ਚਪਚਪੀ ਜਿਹੀ ਚਾਸ਼ਨੀ ਬਣਾਉਣੀ ਆ। ਥੋੜ੍ਹਾ ਜਿਹਾ ਫੂਡ ਕਲਰ ਪਾਇਆ। ਹੁਣ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਠੰਡਾ ਕਰਕੇ ਜਿਹੜੀ ਚਾਸ਼ਨੀ ਬਣਾਈ ਆ, ਉਹਨੂੰ ਵਿੱਚ ਮਿਕਸ ਕਰ ਦੇਵਾਂਗੇ। ਫੂਡ ਕਲਰ ਹੈ ਜਿਹੜਾ ਉਹ ਬਿਲਕੁਲ ਆਪਸ਼ਨਲ ਆ, ਤੁਸੀਂ ਪਾਓ ਚਾਹੋ ਤਾਂ ਪਾ ਸਕਦੇ, ਚਾਹੋ ਸਕਿੱਪ ਵੀ ਕਰ ਸਕਦੇ ਹੋ। ਇੱਥੇ ਤੁਸੀਂ ਮਗਜ਼ ਵਗੈਰਾ ਵੀ ਐਡ ਕਰ ਸਕਦੇ ਹੋ। ਮੈਂ ਸਕਿੱਪ ਕਰ ਰਹੀ ਕਿਉਂਕਿ ਮੇਰੇ ਬੱਚੇ ਨਹੀਂ ਖਾਂਦੇ, ਠੀਕ ਹੈ। ਤੇ ਬਸ ਇਹਨੂੰ ਇਦਾਂ ਹੀ ਹੁਣ ਆਪਾਂ ਸਾਰੇ ਨੂੰ ਮਿਕਸ ਕਰ ਦੇਵਾਂਗੇ ਤੇ ਠੰਡਾ ਕਰ ਲਵਾਂਗੇ। ਫਿਰ ਇਹਦੇ ਜਿਹੜੇ ਲੱਡੂ ਆ ਉਹ ਬਣਾ ਕੇ ਆਪਾਂ ਤਿਆਰ ਕਰਾਂਗੇ। ਹਜੇ ਕਾਫੀ ਜ਼ਿਆਦਾ ਗਰਮ ਹੈ, ਇਹਨੂੰ ਹੱਥ ਨਹੀਂ ਲੱਗ ਰਿਹਾ। ਉੱਧਰ ਮੇਰਾ ਬੇਟਾ ਆ ਗਿਆ, ਕਹਿੰਦਾ ਤਾਈ ਮੈਂ ਵੀਡੀਓ ਦੇ ਵਿੱਚ ਆਉਣਾ ਹੈ। ਤੇ ਫਿਰ ਦੇਖੋ ਆਪਣੇ ਜਿਹੜੇ ਇਹ ਹੈਗੇ ਲੱਡੂ ਹੁਣ ਆਪਾਂ ਬਣਾਵਾਂਗੇ। ਕਾਫੀ ਜ਼ਿਆਦਾ ਠੰਡਾ ਹੋ ਗਿਆ ਸੀਗਾ ਬੇਸਣ, ਤੇ ਹੁਣ ਇਹਦੇ ਆਪਾਂ ਲੱਡੂ ਆ ਜਿਹੜੇ ਉਹ ਵੱਟ ਕੇ ਤਿਆਰ ਕਰ ਲਵਾਂਗੇ ਇੱਦਾਂ ਹੀ। ਮੇਰੇ ਹੱਥ 'ਤੇ ਵੀ ਫੂਡ ਕਲਰ ਲੱਗ ਗਿਆ ਕਿਉਂਕਿ ਮੈਂ ਇਹਦੇ ਨਾਲ ਡੱਬੀ ਓਪਨ ਕੀਤੀ ਸੀ ਤੇ ਉਹ ਸਾਈਡ 'ਤੇ ਹੱਥ ਗਿੱਲਾ ਸੀਗਾ, ਉਹ ਲੱਗ ਗਿਆ। ਤਾਂ ਕਰਕੇ ਤੁਸੀਂ ਦੇਖੋ, ਹੁਣ ਇੱਦਾਂ ਹੀ ਆਪਾਂ ਸਾਰੇ ਲੱਡੂ ਆ ਜਿਹੜੇ ਬਣਾ ਕੇ ਤਿਆਰ ਕਰ ਲਵਾਂਗੇ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ। ਤੁਸੀਂ ਵੀ ਇਸ ਤਰੀਕੇ ਦੇ ਨਾਲ ਘਰੇ ਜਿਹੜੇ ਲੱਡੂ ਬਣਾ ਕੇ ਤਿਆਰ ਕਰ ਸਕਦੇ ਆ, ਆਪਣੀ ਫੈਮਿਲੀ ਨੂੰ ਤੁਸੀਂ ਖੁਸ਼ ਕਰ ਸਕਦੇ, ਯਾਨੀ ਕਿ ਬੱਚਿਆਂ ਨੂੰ ਖੁਸ਼ ਕਰ ਸਕਦੇ ਹੋ। ਹੁਣ ਛੁੱਟੀਆਂ ਏ ਹੈ ਨਾ, ਤੇ ਬਾਹਰ ਦਾ ਖਾਣ ਨਾਲੋਂ ਚੰਗਾ ਹੈ ਕਿ ਆਪਾਂ ਬੱਚਿਆਂ ਨੂੰ ਕੁਛ ਘਰੇ ਵਧੀਆ ਹੈਲਦੀ ਤੇ ਟੇਸਟੀ ਬਣਾ ਕੇ ਦਈਏ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ, ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਇੰਨੇ ਵਿੱਚ ਹੀ ਆਪਣੇ ਜਿਹੜੇ ਲੱਡੂ ਆ ਉਹ ਬਣ ਕੇ ਤਿਆਰ ਹੋ ਚੁੱਕੇ ਆ। ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾਉਂਦੇ ਆ। ਦੇਖੋ ਕਿੰਨੇ ਸੌਫਟ ਬਣ ਕੇ ਤਿਆਰ ਹੋਏ ਆ ਤੇ 20 ਤੇ 25 ਮਿੰਟਾਂ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਂਦੇ। ਵੀਡੀਓ ਵੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਧੰਨਵਾਦ। Thank you for watching.